Patiala Police ਦੇ ਵੱਲੋਂ ਡਰੱਗ ਸਮਗਲਰ ਅਤੇ babbar khalsa ਦੇ ਅੱਤਵਾਦੀ ਨੂੰ ਗ੍ਰਿਫਤਾਰ ਕਰਕੇ ਚਾਰ ਪਿਸਟਲ ਬਰਾਮਦ ਕੀਤੇ ਗਏ ਨੇ। ਸ਼੍ਰੀ ਵਰੁਣ ਸ਼ਰਮਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ patiala ਨੇ ਪ੍ਰੈਸ ਨੋਟ ਜਾਰੀ ਕਰਦੇ ਹੋਏ ਦੱਸਿਆ ਕਿ Patiala Police ਦੇ ਵੱਲੋਂ ਨਾਰਕ ਟਰਾਮ ਨਾਲ ਸੰਬੰਧਿਤ ਕ੍ਰਾਸ ਬਾਰਡਰ ਨਸ਼ਿਆਂ ਤੇ ਹਥਿਆਰਾਂ ਦੀ ਸਮਗਲਿੰਗ ਅਤੇ ਜਾਸੂਸੀ ਕਰਨ ਵਾਲੇ ਗਿਰੋਹ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਪਾਸੋਂ ਪੰਜ ਪਿਸਟਲ ਜਿਹੜੇ ਆ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਵਿਦੇਸ਼ੀ ਪਿਸਟਲ ਨੌਂ ਐਮਐਮ ਦਾ ਵੀ ਦੱਸਿਆ ਜਾ ਰਿਹਾ। ਜੋ Patiala Police ਲੰਬੇ ਸਮੇਂ ਤੋਂ ਨਾਰਕੋ ਟੈਰਰਿਜ਼ਮ ਦੇ ਵਿੱਚ ਸ਼ਾਮਿਲ ਸਮਗਲਰ ਅਮਰੀਕ ਸਿੰਘ ਦੇ ਨੈਟਵਰਕ ਦੇ ਉੱਤੇ ਕੰਮ ਕਰ ਰਹੀ ਸੀ। ਸੋ ਇਸੇ ਦੌਰਾਨ ਪੁਲਿਸ ਅਧਿਕਾਰੀ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਤੋਂ ਕੁਝ ਸਮੇਂ ਪਹਿਲਾਂ ਮਾਨਯੋਗ ਡੀਜੀਪੀ ਪੰਜਾਬ ਅਤੇ ਏਡੀਜੀਪੀ patiala ਰੇਂਜ ਦੇ ਗਾਈਡੈਂਸ ਹੇਠ Patiala Police ਨੇ ਅੱਜ ਤੋਂ ਕੁਝ ਸਮੇਂ ਪਹਿਲਾਂ ਇੱਕ ਨਾਰਕੋ ਟੈਰਰਿਜ਼ਮ ਤੇ ਐਸਪੀਓਨੇਜ ਜਿਹੜਾ ਡੇਟਾ ਤਸਕਰੀ ਦਾ ਮੋਡਿਊਲ ਆ, ਉਹ ਬਸਟ ਕੀਤਾ ਸੀ। ਅਮਰੀਕ ਦੇਦਣਾ, ਜਿਹੜਾ ਦੇਦਣਾ ਪਿੰਡ ਘੱਗੇ ਥਾਣੇ ਦਾ ਰਹਿਣ ਵਾਲਾ ਹੈ, ਪਿਛਲੇ ਸਾਲ ਅੱਠ ਕਿਲੋ ਹੈਰੋਇਨ ਉਹਦੇ ਤੋਂ ਬਰਾਮਦ ਹੋਈ ਸੀ। ਉਸ ਮੁਕੱਦਮੇ 'ਚ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਗਿਆ ਤੇ ਕਾਫੀ ਸੈਂਸਿਟਿਵ ਆਰਮੀ ਦਾ ਜਿਹੜਾ ਆ ਡੇਟਾ, ਕਲਾਸੀਫਾਈਡ ਡੇਟਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਬਰਾਮਦ ਹੋਇਆ ਸੀ। Immediately S P investigation Harbir Atwal, S P operation Saurav Jindal, D S P investigation Sukhamrit Randhawa, D S P Patran Daljit Virk, incharge C I A Patiala inspector Shaminder Singh ਅਤੇ ਐਸਐਚਓ ਘੱਗਾ ਇੰਸਪੈਕਟਰ ਅਮਨਪਾਲ ਸਿੰਘ, ਇਹਨਾਂ ਦੀ ਵੱਖ-ਵੱਖ ਟੀਮਾਂ ਇਸ ਮੋਡਿਊਲ ਨੂੰ ਬਸਟ ਕਰਨ 'ਚ ਲੱਗ ਗਈਆਂ ਸੀ। ਮੁਕੱਦਮਾ ਨੰਬਰ ਉਨਾਸੀ ਜਿਹੜਾ ਘੱਗੇ ਥਾਣੇ 'ਚ ਆਫੀਸ਼ੀਅਲ ਸੀਕ੍ਰੇਟ ਐਕਟ ਦਾ ਅਸੀਂ ਦਰਜ ਕੀਤਾ ਸੀ, ਉਹਦੇ 'ਚ ਅਮਰੀਕ ਦੇਦਣੇ ਤੋਂ ਸਖਤਾਈ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਫੌਜੀ ਮਨਪ੍ਰੀਤ ਸਿੰਘ ਵਾਸੀ ਬਲਵੇੜਾ ਦਾ ਰੋਲ ਸਾਹਮਣੇ ਆਇਆ ਸੀ। ਐਂਡ ਇਹ ਫੌਜੀ ਜਿਹੜਾ ਅਸੀਂ ਮੱਧ ਪ੍ਰਦੇਸ਼ ਤੋਂ ਭੋਪਾਲ ਤੋਂ ਅਰੈਸਟ ਕੀਤਾ ਸੀ। ਇਸ ਫੌਜੀ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਤੇ ਕਾਫੀ ਅਹਿਮ ਤੇ ਵੱਡੇ ਖੁਲਾਸੇ ਹੋਏ। ਇਹ ਫੌਜੀ ਬਤੌਰ ਆਰਮੀ ਡਰਾਈਵਰ ਦੋ ਹਜ਼ਾਰ ਸੋਲਾਂ 'ਚ ਫੌਜ 'ਚ ਭਰਤੀ ਹੋਇਆ ਸੀ। ਪਠਾਨਕੋਟ, ਚੰਡੀ ਮੰਦਿਰ ਤੇ ਹੁਣ ਭੋਪਾਲ ਮੱਧ ਪ੍ਰਦੇਸ਼ 'ਚ ਇਹਦੀ ਪੋਸਟਿੰਗ ਰਹੀ ਸੀ। ਐਂਡ ਕਾਫੀ ਅਹਿਮ ਖੁਲਾਸੇ ਇਹ ਹੋਏ ਸੀ ਕਿ ਫੌਜ ਦੇ ਬੜੇ ਸੈਂਸਿਟਿਵ ਡੇਟਾ ਨੂੰ ਇਸ ਫੌਜੀ ਦੀ ਐਕਸੈਸ ਸੀਗੀ ਜਦੋਂ ਇਹ ਚੰਡੀ ਮੰਦਿਰ ਪੋਸਟਡ ਸੀਗਾ। ਇਸ ਪੂਰੇ ਆਪਰੇਸ਼ਨ 'ਚ ਅਸੀਂ ਮਲਟੀ ਏਜੰਸੀ ਕੋਆਰਡੀਨੇਸ਼ਨ ਵੀ ਕੀਤੀ, I B intelligence bureau, M I military intelligence ਅਤੇ ਸੂਬੇ ਦੀ ਕਾਊਂਟਰ ਇੰਟੈਲੀਜੈਂਸ ਦੀ ਟੀਮਾਂ ਵੀ Patiala Police ਦੇ ਨਾਲ ਇਸ ਆਪਰੇਸ਼ਨ 'ਚ ਇਨਵੋਲਵ ਰਹੀਆਂ। ਉਸੇ ਆਪਰੇਸ਼ਨ 'ਚ ਅੱਗੇ ਅਮਰੀਕ ਤੋਂ ਸਖਤਾਈ ਨਾਲ ਪੁੱਛਗਿੱਛ ਕਰਨ 'ਚ ਅਸੀਂ ਚਾਰ ਵੈਪਨ ਰਿਕਵਰ ਕੀਤੇ। ਚਾਰਾਂ ਵੈਪਨ 'ਚੋਂ ਇੱਕ ਬੜਾ ਵਧੀਆ ਆਟੋਮੈਟਿਕ ਟਰਕਿਸ਼ ਮੇਡ ਕੈਨਿਕ ਪਿਸਟਲ ਵੀ ਹੈਗਾ ਹੈ ਅਤੇ ਕਈ ਰੌਂਦ ਹੈਗੇ ਆ। ਇਹ ਵੈਪਨ ਅਮਰੀਕ ਦੇ, ਇਹਦੇ ਚੋਂ ਅਮਰੀਕ ਤੋਂ ਤਿੰਨ ਵੈਪਨਸ ਦੀ ਬਰਾਮਦਗੀ ਹੈਗੀ। ਇੱਕ ਵੈਪਨ ਅਮਰੀਕ ਦਾ ਪੁਰਾਣਾ ਸਾਥੀ ਨੰਦ ਬਾਬਾ, ਜਿਹੜਾ ਜਗਤਾਰ ਸਿੰਘ ਤਾਰਾ ਤੇ ਜਗਤਾਰ ਹਵਾਰਾ ਐਸਕੇਪ ਕੇਸ ਦੋ ਹਜ਼ਾਰ ਚਾਰ 'ਚ ਬੁੜੈਲ ਜੇਲ੍ਹ ਤੋਂ ਹੋਇਆ ਸੀ, ਉਹਦੇ 'ਚ ਵੀ ਦੋਸ਼ੀ ਸੀਗਾ, ਉਹਦੇ ਤੋਂ ਵੀ ਬਰਾਮਦ ਹੋਇਆ। Patiala Police ਨੇ ਬੜੇ ਵਿਗਿਆਨਿਕ ਤਰੀਕੇ ਨਾਲ, ਮੈਂ ਦੁਬਾਰਾ ਰਿਪੀਟ ਕਰਦਾ, ਨਾਰਕੋ ਟੈਰਰਿਜ਼ਮ ਅਤੇ ਐਸਪੀਓਨੇਜ, ਮਤਲਬ ਨਾਰਕੋ ਟੈਰਰਿਜ਼ਮ ਦਾ ਮਤਲਬ ਆਪਾਂ ਵੇਖੀਏ ਜਿਵੇਂ ਲਫ਼ਜ਼ਾਂ 'ਚ ਸਮਝ ਆ ਜਾਂਦਾ ਕਿ ਅੱਠ ਕਿਲੋ ਹੈਰੋਇਨ ਬਰਾਮਦ ਹੁੰਦੀ ਹੈ, ਇੱਕ ਵੈਪਨ ਬਰਾਮਦ ਹੁੰਦਾ, ਉਸ ਤੋਂ ਬਾਅਦ ਚਾਰ ਵੈਪਨ ਹੋਰ ਬਰਾਮਦ ਹੁੰਦੇ ਆ। ਐਸਪੀਓਨੇਜ ਦੇਸ਼ ਦੀ ਸੈਂਸਿਟਿਵ, ਕਲਾਸੀਫਾਈਡ, ਕੌਨਫੀਡੈਂਸ਼ੀਅਲ ਅਤੇ ਜ਼ਰੂਰੀ ਇਨਫੋਰਮੇਸ਼ਨ ਜਿਹੜੀ ਫੌਜ ਦੀ ਹੈਗੀ ਹੈ, ਉਹ ਪਾਕਿਸਤਾਨ ਭੇਜਣੀ, ਇਨਫੋਰਮੇਸ਼ਨ ਪ੍ਰੋਵਾਈਡ ਕਰਾਉਂਦਾ ਸੀ ਮਨਪ੍ਰੀਤ ਫੌਜੀ, ਅੱਗੇ ਭੇਜਦਾ ਸੀ ਅਮਰੀਕ ਦੇ ਦੇਣਾ। ਤੇ ਬੜੇ ਵਿਗਿਆਨਿਕ ਤਰੀਕੇ ਨਾਲ, ਬੜੀ ਡੂੰਘਾਈ ਨਾਲ ਤੇ ਬੜੀ ਮਿਹਨਤ ਨਾਲ Patiala Police ਦੀ ਇਸ ਟੀਮ ਨੇ ਇਸ ਮੋਡਿਊਲ ਨੂੰ ਬਸਟ ਕੀਤਾ ਆ ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਚਾਰ ਵੈਪਨ ਦੀ ਰਿਕਵਰੀ ਕੀਤੀ ਹੈ। ਇਸ ਮੋਡਿਊਲ ਨੂੰ ਅਜੇ ਅਸੀਂ ਹੋਰ ਇਹਦੇ 'ਚ ਕੋਸ਼ਿਸ਼ ਕਰਾਂਗੇ, ਕਿਉਂਕਿ ਯੂ ਏ ਪੀ ਏ ਐਕਟ ਵੀ ਲੱਗਾ ਇਹਦੇ 'ਚ, ਅਨਲੌਫੁਲ ਪ੍ਰੀਵੈਂਸ਼ਨ ਐਕਟੀਵਿਟੀ ਐਕਟ ਜਿਹੜਾ ਉਹ ਵੀ ਲੱਗਾ ਹੈ, ਤੇ ਅਸੀਂ ਹੋਰ ਵੀ ਇਹਦੇ 'ਚ ਵੇਖਾਂਗੇ ਕਿ ਅੱਗੇ ਕਿਹੜੇ ਮੋਡਿਊਲ ਮੈਂਬਰ ਜਿਹੜੇ ਆ ਉਹ ਰਹਿੰਦੇ ਆ, ਤੇ ਸਾਨੂੰ ਉਮੀਦ ਆ ਕਿ ਹੋਰ ਵੈਪਨ ਦੀ ਤੇ ਹੋਰ ਰਿਕਵਰੀ ਹੋਊਗੀ ਤੇ ਹੋਰ ਦੋਸ਼ੀਆਂ ਦੀ ਗ੍ਰਿਫਤਾਰੀ ਹੋਊਗੀ।
ਫੌਜੀ ਦੀ ਪੋਸਟ ਕੀ ਸੀ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਕਾਂਸਟੇਬਲ ਸੀਗਾ ਜੀ, ਫੌਜ 'ਚ ਬਤੌਰ ਸਿਪਾਹੀ ਭਰਤੀ ਸੀਗਾ, ਇਹ ਆਪਣੇ ਆਰਮੀ ਡਰਾਈਵਰ ਭਰਤੀ ਸੀਗਾ। ਇਹ ਪਠਾਨਕੋਟ, ਚੰਡੀ ਮੰਦਿਰ ਤੇ ਹੁਣ ਭੋਪਾਲ, ਤਿੰਨ ਥਾਵਾਂ 'ਤੇ ਇਹਦੀ ਪੋਸਟਿੰਗ ਰਹੀ ਹੈ।
ਅਸਲਾ ਕਿੱਥੋਂ ਲਿਆਏ ਸੀ ਜਿਹੜਾ ਅਸਲਾ ਵਗੈਰਾ ਹੈਗਾ ਜੀ?
ਉਹ ਸਾਰਾ ਤਫਤੀਸ਼ ਦਾ ਵਿਸ਼ਾ ਜੀ।
ਸਰ, ਕਿਸ ਤਰ੍ਹਾਂ ਦੀ ਇਹਨੇ ਇਨਫੋਰਮੇਸ਼ਨ ਭੇਜੀ ਤੇ ਕਿੰਨੇ ਪੈਸੇ ਮਿਲੇ?
ਦੇਖੋ, ਇਨਫੋਰਮੇਸ਼ਨ ਕਿਉਂਕਿ ਨੈਸ਼ਨਲ ਸਿਕਿਉਰਿਟੀ ਨੂੰ ਕੰਸਰਨ ਕਰਦੀ ਹੈ, ਪਰ ਮੈਂ ਇਹ ਕਹਿ ਸਕਦਾ ਕਿ ਬੜੀ ਸੰਜੀਦਾ ਤੇ ਬੜੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਜਿਹੜੀ ਆ ਉਹ ਦਿੰਦਾ ਰਿਹਾ। ਉਸ ਇਨਫੋਰਮੇਸ਼ਨ ਦੇ ਬਦਲੇ 'ਚ ਅਮਰੀਕ ਨੇ ਇਹਨੂੰ ਵਿੱਤੀ ਸਹਾਇਤਾ ਵੀ ਕੀਤੀ, ਕੋਈ ਤਿੰਨ ਕੁ ਲੱਖ ਰੁਪਈਏ ਦੀ ਜਿਹੜੀ ਗੱਲ ਆ ਉਹ ਸਾਹਮਣੇ ਆਈ ਆ। ਐਂਡ ਫੌਜੀ ਦੀ ਵੈਸੇ ਵੀ ਮਦਦ ਕਰਦਾ ਰਿਹਾ। ਜਦੋਂ ਭੇਵੇ 'ਚ, ਕੁਰੂਕਸ਼ੇਤਰ ਏਰੀਏ 'ਚ ਅਮਰੀਕ ਹੋਣਾ ਤੇ ਤੇ ਫੌਜੀ ਤੇ ਇੱਕ ਮੁਕੱਦਮਾ ਵੀ ਦਰਜ ਹੋਇਆ ਸੀ ਆਰਮਜ਼ ਐਕਟ ਦਾ, ਕੋਈ ਗੋਲੀ ਚੱਲੀ ਸੀ ਉਹਦੇ 'ਚ। ਫੌਜੀ ਜਦੋਂ ਕੈਥਲ ਜੇਲ੍ਹ 'ਚ ਸੀਗਾ, ਉਦੋਂ ਵੀ ਜੇਲ੍ਹ ਦੇ ਅੰਦਰ ਵੀ ਅਮਰੀਕ ਇਹਦੀ ਸਪੋਰਟ ਕਰਦਾ ਰਿਹਾ ਤੇ ਇਸ ਕਰਕੇ ਉਹ ਸਪੋਰਟ ਦੇ ਬਾਬਤ ਤੇ ਫਾਈਨੈਂਸ਼ੀਅਲ ਜਿਹੜੇ ਉਹਨੂੰ ਗੇਨ ਦਿੰਦਾ ਸੀ, ਉਹਦੇ ਬਾਬਤ ਇਹ ਫੌਜੀ ਅਮਰੀਕ ਨੂੰ ਇਨਫੋਰਮੇਸ਼ਨ ਦਿੰਦਾ ਰਿਹਾ।
ਉਹ ਏ ਕੇ ਸੱਤਤਾਲੀ ਦੀ ਗੱਲ ਸਾਹਮਣੇ ਆਈ ਸੀ ਜੀ, ਉਹਦਾ ਪਤਾ ਲੱਗਿਆ ਜੀ?
ਮੈਂ ਸੰਪਰਕ 'ਚ ਕਿਵੇਂ ਆਏ ਜੀ?
ਦੇਖੋ, ਉਹ ਅਜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਕਿਉਂਕਿ ਜਿਹੜਾ ਅਮਰੀਕ ਆ ਉਹ ਬੜਾ ਟਫ ਨਟ ਆ, ਪੁਰਾਣਾ ਕ੍ਰਿਮੀਨਲ ਆ, ਸਮਗਲਰ ਆ ਤੇ ਹੁਣ ਜਿਹੜੀ ਇਨਫੋਰਮੇਸ਼ਨ ਵਾਲੀ ਗੱਲ ਵੀ ਸਾਹਮਣੇ ਆਈ ਹੈ। ਇਸੇ ਕਰਕੇ ਮੈਂ ਕਹਿ ਰਿਹਾ ਕਿ ਅਸੀਂ ਹੋਰ ਇਹਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਕਿ ਪੂਰੇ ਮੋਡਿਊਲ ਨੂੰ ਹੋਰ ਅੱਗੇ ਤੱਕ ਲੈ ਕੇ ਜਾਈਏ।
ਸਰ, ਨਸ਼ਾ ਤਸਕਰੀ ਤੋਂ ਇਹਨੇ ਵੀ ਕੋਈ ਜਾਇਦਾਦ ਬਣਾਈ?
ਦੇਖੋ, ਇਹ ਬੜਾ ਵਧੀਆ ਸਵਾਲ ਆ। ਨਸ਼ਾ ਤਸਕਰੀ ਤੋਂ ਅਮਰੀਕ ਨੇ ਜਿਹੜੀ ਵੀ ਜਾਇਦਾਦ ਬਣਾਈ ਹੈ, Patiala Police ਨੇ ਉਹਦੇ ਫੋਰਫੀਚਰ ਦੇ ਪ੍ਰਪੋਜ਼ਲ ਜਿਹੜੇ ਆ ਉਹ ਤਿਆਰ ਕੀਤੇ। ਅਠਾਹਠ ਐਫ ਐਨਡੀਪੀਐਸ ਐਕਟ 'ਚ ਪ੍ਰੋਵੀਜ਼ਨ ਹੁੰਦਾ ਆ ਕਿ ਨਸ਼ਾ ਤਸਕਰੀ ਕਰਕੇ ਜਿਹੜੀ ਬਣਾਈ ਗਈ ਜਾਇਦਾਦ ਆ, ਉਹਨੂੰ ਫੋਰਫੀਟ ਕੀਤਾ ਜਾ ਸਕਦਾ, ਉਹਦੀ ਖਰੀਦੋ ਫਰੋਖਤ ਨਹੀਂ ਹੋ ਸਕਦੀ, ਉਹਦਾ ਤਬਾਦਲਾ ਇੰਤਕਾਲ ਨਹੀਂ ਹੋ ਸਕਦਾ।